ਹਲੋ ਸੰਧੂ ਜਿੰਦਾਬਾਦ ਹਰਦਿਕ ਸਾਰ ਜੁਨੀਅਰ ਸੰਧੂ ਦਾ ਤੋਂ ਕਾਕਾ ਸਿੰਘ ਕੌੜਾ ਜੀ ਚੱਟੂ ਕਾ ਤੋਂ ਬਖਤਰਬਫਾਕੀ ਜੀ ਭਾਈ ਜੀ ਭਾਈ ਸਰਦੀਪ ਸਿੰਘ ਪੂਰਤ ਹਰਦਿਕ ਸਰਦੀਪ ਸਿੰਘ ਕਾਰਤੀ ਕਾਰੀ ਦਾ ਸੁਤਮਣ ਭਵਨ ਹਰੇਕ ਉਸ ਸਿੰਘ ਮੈਂ ਬਹੁਤ ਮਾਫ ਕਰਦਾ ਵਰਪਾ ਕਾਟਵਾ ਹਟਦਾ ਬੇਜੋ ਸਿੰਘ ਜੀ ਸਾਡੇ ਆਗੂ ਆਏ ਨੇ ਸੋ ਹੁਣ ਬੇਨਤੀ ਆ ਬਈ ਸਾਰਿਆਂ ਨੂੰ ਕਿ ਮੀਟਿੰਗ ਜਨਰੀਆ ਪ੍ਰਸ਼ਾਸਨ ਦੇ ਪ੍ਰਧਾਨ ਜੀ ਬੋਲਦਾ ਤਾਂ ਨਹੀਂ ਲਓ ਜੀ ਉਹਨੇ ਬੀਕੇ ਜੀ ਸੱਤੂਪੁਰ ਤੋਂ ਕਾਕਾ ਸਿੰਘ ਗੋਡਾ ਜੀ ਜਿਹੜੇ ਨਾਲ ਆਪਣੇ ਵਿਚਾਰ ਸਾਡੇ ਕਰ ਰਹੇ ਧਿਆਨ ਨਾਲ ਮੇਰਾ ਬੁਰ ਸਬਰ ਦਾ ਬਿਲੋਂ ਸੁਣ ਲੈ ਲਓ ਉਹ ਚਾਰ ਸਾਲ ਜੋ ਕੱਢ ਲਏ ਭਾਈ ਉਹ ਇੱਧਰ ਦੇਖ ਲਈ ਚਾਹ ਆ ਗਿਆ ਚਾਹ ਦਿੰਦੇ ਆ ਭਾਈ ਨੂੰ ਮੁੱਖ ਮੰਤਰੀ ਦੇ ਘਰ ਦੇ ਵਿੱਚ ਹੋਏ ਸ਼ਾਮਲ ਇੱਕ ਤਾਂ ਮੇਰੀ ਬੇਨਤੀ ਹੈ ਨੌਂਵਾਨਾਂ ਨੂੰ ਤੇ 5-10 ਮਿੰਟਾਂ ਦੇ ਵਿੱਚ ਸੋਨ ਸਾਰੇ ਘਹਾੜੇ ਦੱਸ ਦੇ ਤਾਂ ਕਰੇ ਥੋੜਾ ਜਿਹਾ ਮੈਂਸ਼ਨ ਵੀ ਫੇਕਲ ਕਰੋ ਬੈਠ ਜਾਓ ਆਪਣੀ ਸਾਰੀ ਜਿਹੜੀ ਸਥਿਤੀ ਹੈ ਆਪਾਂ ੱੱਲੇ ਇਥੇ ਲਈ ਪੂਰੇ ਪੰਜਾਬ ਦੇ ਵਿੱਚ 23 ਥਾਂਵਾਂ ਰੋੜਾਂ ਦੇ ਕਿਸਾਨ ਬੈਠੇ ਆ 75 ਮੀਟਰ ਰੋੜਾਂ ਮੈਂ ਵੀ ਜਹਦੇ ਲੱਗਦਾ ਉਹਨਾਂ ਦਾ ਸੌਣ ਵੀ ਖੇਚਲ ਕਰੇ ਉਹ ਦੋ ਤਰੀਕ ਨੂੰ ਸਾਰੇ ਪੰਜਾਬ ਦੇ ਵਿੱਚ ਕਿਸਾਨ ਆਗੂਆਂ ਦੇ ਘਰਾਂ ਦੇ ਵਿੱਚ ਪੁਲਸ ਭਾਕੇ ਉਹਨਾਂ ਦੀਆਂ ਸ਼ਰਕਤਾਂ ਤੇ ਜਾਬ ਲਾ ਕੇ ਫੇਚਲ ਜੀ ਬਹੁਤ ਕਿਸਾਨ ਆਗੂ ਗ੍ਰਿਫਤਾਰ ਨਹੀਂ ਆ ਬਹੁਤ ਪਿੰਡਾਂ ਦੇ ਸਾਡੇ ਕਿਸਾਨ ਆਗੂ ਸੁਮੇਤ ਮੱਸਾ ਜਿਨੇ ਸ੍ਰਿਆਜ ਸਾਰੇ ਵੀ ਉੱਧਰ ਸੰਗਰੂਪ ਦੇ ਵਿੱਚ ਛਾੜਾਂ ਦੇ ਵਿੱਚ ਕਿਸਾਨ ਨੇ ਪਰ ਇਹ ਨਾਂ ਦੇ ਸਾਰੀ ਪੰਜਾਬ ਇਸ ਗੱਲ ਤੇ ਲਈ ਹੋਈ ਸੀ ਕਿ ਸੰਗਰੂਰ ਕੋਈ ਬੰਦਾ ਨਾ ਪਹੁੰਚੇ ਪਰ ਤੁਸੀਂ ਵਿਧਾਈ ਦੇ ਪਾਤਰੋ ਕਿ ਜਿਵੇਂ ਕਿੰਨੇ ਕਾਨੂੰਨ ਜਿਹੜੇ ਮੋਦੀ ਸਰਕਾਰ ਲੈ ਆ ਸੀ ਉਹਨੂੰ ਭੁਲੇਖਾ ਸੀ ਕਿ ਇਹ ਕਾਨੂੰਨ ਵਾਪਸ ਨਹੀਂ ਹੋਣੇ ਭਾਰਤ ਦੇ ਕਿਸਾਨਾਂ ਨੇ ਰਲ ਕੇ ਉਹ ਕਾਨੂੰਨ ਰੱਦ ਕਰਵਾਏ ਉਹਦਾ ਹੰਕਾਰ ਤੋੜਿਆ ਅੱਜ ਇਹਨੇ ਜਕਰ ਪ੍ਰਭਾਵਤਨਾ ਮੱਖ ਮੰਤਰੀ ਪੰਜਾਬ ਨੂੰ ਸਰਕਾਰ ਚੜਿਆ ਵੇਸੇ ਕਿ ਮੈਨ ਮੋਕਾਂ ਨੂੰ ਕੁੱਟ ਕੇ ਲੋਕਾਂ ਨੂੰ ਘਰੇ ਨਾਦਰਬੰਦ ਕਰਕੇ ਸੰਗਰੂਹ ਦੀ ਜਾਨ ਦੇਣਾ ਆਹ ਉਹਦਾ ਹੰਕਾਰ ਤੁਸੀਂ ਤੋੜਿਆ ਇਹ ਕੰਮ ਦਾ ਸਾਰੇ ਪਿੰਡਾਂ ਨਾਲ ਸਹਿਯੋਗ ਕੀਤਾ ਹੋਇਆ ਮੈਂ ਮੁਬਾਰਕੀ ਦੇਣਾ ਉਹਨਾਂ ਪਿੰਡਾਂ ਨੂੰ ਜਿਵੇਂ ਰਾਮਪਰਾ ਬਲਾਕ ਦੇ ਵਿੱਚ ਆ ਸਾਡੀਆਂ ਪਟਿਆ ਰਾਤ ਦੀਆਂ ਉਹ ਨੌਜਵਾਨ ਰਾਤ ਦੇ ਮੇਰੇ ਨਾਲ ਲੱਗੇ ਆਏ ਨੇ ਤੇ ਕੁਛ ਵੀ ਕੁਛ ਸੀ ਕਿ ਉਹ ਲੋਕਾਂ ਨਾਲੇ ਆਗੂ ਨੂੰ ਨਖੇੜਾ ਲਾਵੇ ਪਰ ਇਹ ਰਾਤ ਦੇ ਇਹਨਾਂ ਨੇ ਨਖੇੜਨਾ ਨਹੀਂ ਦਿੱਤਾ ਲਾਣ ਰਿਹਾ ਬਾਹ ਤੋਂ ਬਿਨਾਂ ਪੰਜਾਬ ਤੋਂ ਲੈ ਕੇ ਬੈਂਡੇਜ ਨੇ ਤੋਂ ਰੋਕਾ ਲਾਇਆ ਰਾਮਪੁਰਾ ਦੇ ਵਿੱਚ ਰੋਕਿਆ ਆਪਾਂ ਨੂੰ ਅੰਡੀ ਆਏ ਰੋਕਿਆ ਆ ਟੋਲ ਬਰਾਦੇ ਟਾਈਮ ਨਹੀਂ ਫੋਰਸ ਲਾਈ ਹੈ ਇਹਦੇ ਟਰੱਕ ਭਰ ਕੇ ਲਾਏ ਨੇ ਜਿਵੇਂ ਆਪਾਂ ਚੰਡੀਗੜ੍ਹ ਦੇ ਵਿੱਚ ਜਾਣਾ ਹੋਵੇ ਉਹ ਸਾਰਿਆਂ ਰੋਕਾ ਤੋੜਾ ਤੋੜ ਕੇ ਆਏ ਪਰ ਸ਼ਾਮਲ ਹੋਇਆ ਉਹ ਸਵਾ ਦੇ ਕਿ ਜਿੰਨੇ ਅਸੀਂ ਕਹਾਂ ਸੀ ਉਹਨਾਂ ਨੂੰ ਕਿ ਮੀਟਿੰਗ ਦੇ ਵਿੱਚ ਤਾਅਵਾਗੇ ਜਿੰਨੇ ਵੀ ਪੰਜਾਬ ਦੇ ਵਿੱਚ ਤੁਸੀਂ ਹੋਰ ਅਗੇ ਕਾਰਸਾ ਨੂੰ ਗ੍ਰਫਤਾਰ ਕੀਤੇ ਹੈ ਖਾਣੇ ਦੇ ਵਰਕਰ ਬੰਦ ਕੀਤੇ ਹੈ ਉਹਨਾਂ ਨੂੰ ਛੱਡੋ ਗੱਲਬਾਤ ਲਈ ਮਾਹੌਲ ਬਣਾਓ ਗੱਲਬਾਤ ਕਰਨ ਲਈ ਤਿਆਰ ਹੈ ਅੱਜ ਵੀ ਸਾਨੂੰ ਮੀਟਿੰਗ ਵੀ ਲੈਣੀ ਸਾਨੂੰ ਦਾ ਮੈਸੇਜ ਦੇ ਦਿਓ ਕਿ ਬਿਨਾਂ ਸ਼ਰਤ ਕੋਈ ਮੀਟਿੰਗ ਦੀ ਲੋੜ ਨਹੀਂ ਇਨਸ਼ਾ ਅੱਲਾਹ ਅਕਾਲ ਇੱਕ ਬੇਮਤੀ ਮਨੋਜਵਾਨਾਂ ਨੂੰ ਸਾਰਿਆਂ ਨੂੰ ਕਰਦਾ ਜਿੰਨੀਆਂ ਮੇਰੇ ਨਾਲ ਸਰਕਾਰ ਦੇ ਅਧਿਕਾਰੀਆਂ ਨੇ ਗੱਲ ਕੀਤੀ ਹੈ ਉਹਨਾਂ ਦੀ ਕੋਸ਼ਿਸ਼ ਸੀ ਕਿ ਕਿਸਾਨ ਆਗੂ ਇਸ ਕੱਟ ਦੇ ਵਿੱਚ ਸ਼ਾਮਲ ਨਾ ਕੀਤੇ ਜਾਣ ਤੇ ਸੋਡੇ ਤੇ ਪ੍ਰਚਾਰ ਕੀਤਾ ਜਾਵੇ ਕਿ ਜਿੰਨਾ ਲੱਖੇ ਦੇ ਨਾਰੇ ਟੀਮ ਹੈ ਇਹ ਨਸ਼ੇੜੀ ਆ ਰੋਲਾ ਪਾਉਂਦੇ ਆ ਭੰਨ ਤੋਂ ਉਡਾਰੇ ਆ ਇਹਨਾਂ ਨੂੰ ਮਿਲਾਈ ਲੜ ਲਈ ਲੈ ਆਉਂਦੀ ਐਲੀ ਕੁ ਮੇਰੀ ਬੇਨਤੀ ਹੈ ਕਿ ਇਹ ਵੀ ਉਹਨਾਂ ਦਾ ਪੁਲੇਖਾ ਦੂਰ ਕਰਾਂਗੇ ਜਿੱਥੇ ਵੀ ਥਾਂ ਮਿਲਦਾ ਭਾਵੇਂ ਮੋਰਚਾ ਦੋ ਦਿਨ ਚੱਲੇ 10 ਦਿਨ ਜੇ ਸੇ ਇਹਨਾ ਮਸਾਂ ਰੋਣਾ ਚਾਹੀਦਾ ਇਹ ਉਹਨਾਂ ਦਾ ਪੁਲੇਖਾ ਇਹ ਸਰਕਾਰ ਦਾ ਪੁਲੇਖਾ ਹੈ ਕਿ ਆ ਨੌਜਵਾਨ ਲੜਨ ਵਾਲੇ ਆ ਇਹ ਭੰਨ ਤੋੜ ਕਰਨ ਵਾਲੇ ਨਹੀਂ ਮੈਂ ਜਾਦੇ ਸਮਾਂ ਵੀ ਲੈਂਦਾ ਮੇਰੇ ਨਾਲ ਸਰਜੀਤ ਸਿੰਘ ਵੀ ਨਾਲ ਹੀ ਗਿਆ ਸੀ ਰਾਤ ਦੇ ਉਸੇ ਜੱਦੂ ਦੇ ਵਿੱਚ ਲੱਗੇ ਆ ਪਰ ਮੈਂ ਉਹਨਾਂ ਪਿੰਡਾਂ ਦੇ ਨੌਜਵਾਨਾਂ ਦੇ ਸਾਡੀਆਂ ਭੈਣਾਂ ਹੋਵੇ ਵਿਦਾਈ ਦਾ ਪਾਤਰ ਹੈ ਉਹਨਾਂ ਨੇ ਜਿਹੜੇ ਸਾਨੂੰ ਇਸ ਕੱਦ ਦੇ ਵਿੱਚ ਲਿਉਣ ਚ ਕੰਮਗਾਬ ਹੋਇਆ ਸਰਕਾਰ ਦਾ ਅਹਕਾਰ ਤੋੜਿਆ ਧੰਨਵਾਦ ਉਹ ਐ ਹਰੂਜੀ ਕਾ ਖਾਲਸਾ ਐ ਹਰੂਜੀ ਕੀ ਵੋਟ ਇਹਨੂੰ ਪਤਾ ਹੈ ਕਿ ਮੈਂ ਸਾਰੀ ਕਾਰਤਾ ਮੇਰੇ ਸਾਹਮਣੇ ਰੱਖਿਆਗੇ ਪਰ ਮੈਂ ਸਰਜੀਤ ਸਿੰਘ ਖੂਲ ਭਾਰਤੀ ਸਾਇਲਨ ਕ੍ਰਾਂਤੀਕਾਰੀ ਤੋਂ ਫਿਰ ਮੈਂ ਇਹਨਾਂ ਦੇ ਇਹ ਤੁਹਾਡੇ ਨਾਲ ਆਪਣੀਆਂ ਗੱਲਾਂ ਬਾਤਾਂ ਸਮਝਿਆ ਕਰਦੇ ਆਂ ਵਿਚਾਰ ਸਾਂਝੇ ਕਰਦੇ ਆਂ ਮੇਰਾ ਵੀ ਜਿੰਮੇਤ ਨਹੀਂ ਕਾਕਾ ਸਿੰਘ ਤੁਰਦਾ ਨੂੰ ਸੁਣਿਆ ਉਹਨਾਂ ਦੇ ਬਲੇ ਮੰਮੇ ਪਿਆਰ ਦੇ ਘੋਲਾ ਦੇ ਧਿਆਨ ਨਾਲ ਉਹ ਤੁਹਾਨੂੰ ਸਿੱਖਣ ਨੂੰ ਮਿਲੂਗਾ ਸਰਜੀਤ ਸਿੰਘ ਖੂਲ ਜੀ ਮੋਰਚੇ ਦੇ ਵਿੱਚ ਬਹਿੰਦੇ ਮੇਰੇ ਸਾਰੇ ਸਤਿਕਾਰਯੋਗ ਕਿਸਾਨ ਭਰਾਵੋ ਨੌਜਵਾਨੋ ਤੇ ਭੈਣੋ ਪਹਿਲਾ ਫਤਿਹ ਮੁਖਜਾਬ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਰਾਵੋ ਤੜਕੇ 6 ਵਜੇ ਦੇ ਤੁਰੇ ਹੋਏ ਆ ਬਠਿੰਡੋਂ ਕਾਫਲਾ ਲੈ ਕੇ